ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਆਪਾਂ ਆਏ ਸੀ ਖੇਤ ਗੇੜਾ ਮਾਰਨ, ਕਿਉਂਕਿ ਸਵੇਰ ਦਾ ਮੀਂਹ ਵੀ ਨਹੀਂ ਹਟਦਾ। ਪਰਸੋਂ ਦਾ ਲੱਗਿਆ ਵਿਆ ਸ਼ਾਮ ਦਾ ਪੈਣ, ਤੇ ਰੱਬ ਵੀ ਮਾੜੀ ਤੇ ਆਇਆ ਵਿਆ ਵਿਚਾਰੇ। ਹੁਣ ਉਧਰ ਜਿੱਧਰ ਹੜ੍ਹ ਆਏ ਵੇ ਆ, ਪਾਣੀ ਆਇਆ ਵਿਆ ਉਧਰ ਸੁਲਤਾਨਪੁਰ ਲੋਧੀ ਵੱਲੀ, ਅੰਮ੍ਰਿਤਸਰ, ਤਰਨ ਤਾਰਨ, ਬਿਆਸ ਏਰੀਆ, ਤੇ ਉੱਤੋਂ ਹੋਰ ਮੀਂਹ ਪਈ ਜਾਂਦਾ। ਤੇ ਪਰਸੋਂ ਦਾ ਹਟਣ ਦਾ ਨਾਂ ਹੀ ਨਹੀਂ ਲੈਂਦਾ, ਹਟ ਜਾਂਦਾ, ਕਿਣ ਮਿਣ ਜਿਹੀ ਆ ਜਾਂਦੀ ਆ, ਮਾੜੇ ਕੋਠੇ ਸਿੱਟਣ ਵਾਲਾ ਕੰਮ ਆ ਇਹਦਾ। ਤੇ ਹੁਣ ਫਸਲਾਂ ਨੂੰ ਵੀ ਨੁਕਸਾਨ ਹੀ ਆ। ਹੁਣ ਉਧਰ ਵਿਚਾਰਿਆਂ ਦੀਆਂ, ਉਹਨਾਂ ਦੀਆਂ ਤਾਂ ਰੁੜੀਆਂ ਹੀ ਆ। ਹੁਣ ਜਦੋਂ ਪਾਉਣਾ ਸੀਗਾ ਉਦੋਂ ਪਾਇਆ ਨਹੀਂ। ਉਦੋਂ ਸਗਮਾਂ ਦੀ ਔੜ ਕਿੰਨੀ ਲੰਮੀ ਰਾਈ ਰੱਖੀ ਆ ਜੂਨ 'ਚ। ਤੇ ਪਾਸੇ ਐਂ ਬੱਦਲ ਹੀ ਆ, ਕਿਣ ਮਿਣ ਜਿਹੀ ਕਰੀ ਹੋਈ ਜਾਂਦਾ। ਝੋਨੇ ਵੀ ਹੁਣ ਐਂ ਨਿਸਰਦੇ ਆ, ਭੂਗੋਲ ਚ ਆ ਪੂਰੇ। ਇਹਨਾਂ ਨੂੰ ਵੀ ਨੁਕਸਾਨ ਹੀ ਆ। ਕਿੰਨੀਆਂ ਕਿੰਨੀਆਂ ਸਬਜ਼ੀਆਂ, ਕਿੰਨੇ ਕਿੰਨਾ ਕੀ ਕੁਛ ਖਰਾਬ ਕਰੀ ਜਾਂਦਾ। ਕਿੰਨੇ ਕਿੰਨੇ ਵਾਰੀ ਲੋਕਾਂ ਦੇ ਤਿੰਨ ਤਿੰਨ ਚਾਰ ਚਾਰ ਵਾਰੀ ਪੱਠੇ ਮਾਰਤੇ। ਤੇ ਹੁਣ ਤਾਂ ਰੱਬ ਬਚਾਵੇ, ਹਟ ਜਾਵੇ, ਨਿੱਖਰ ਜਾਵੇ ਤੇ ਕੁਛ ਬਚਤ ਆ। ਨਹੀਂ, ਹੁਣ ਇਹਦਾ ਤਾਂ ਨੁਕਸਾਨ ਹੀ ਆ, ਕੋਈ ਫਾਇਦਾ ਤਾਂ ਹੈ ਨਹੀਂ ਹੁਣ ਇਹਦਾ ਮੀਂਹ ਦਾ। ਹੁਣ ਜਿਹੜੇ ਏਰੀਏ 'ਚ ਨੁਕਸਾਨ ਹੋਇਆ, ਉਹ ਤਾਂ ਹੋਇਆ ਹੋਇਆ ਹੀ ਆ, ਤੇ ਜਿਹੜੇ 'ਚ ਨਹੀਂ ਹੋਇਆ ਸਮਾਂ ਦੀ ਹੋਰ ਕਰੂ ਇਹਦਾ। ਹੁਣ ਇਹਦੇ ਟਲ ਜਾਵੇ। ਕਹਿੰਦੇ ਦੋ ਤਿੰਨ ਦਿਨ ਹੋਰ ਦੱਸਦਾ, ਐਂ ਬੱਦਲ ਚਾਲ ਆ ਦੇਖੋ। ਕਿਤੇ ਪੈਣ ਲੱਗਦਾ ਬਰੀਕ ਜਿਹਾ ਛਾਣਨਾ, ਮਾੜੇ ਕੋਠੇ ਸਿੱਟੂਗਾ ਨਾ, ਲੈਂਟਰ ਵੀ ਚੋਣ ਲਾਤੇ ਇਹਨੇ ਤਾਂ। ਤੇ ਫਿਰ ਕਿੱਲਿਆਂ ਦੇ ਕਿੱਲੇ ਲੋਕਾਂ ਦੇ ਸਬਜ਼ੀਆਂ ਦੇ ਵੀ ਮਰ ਗਏ। ਗੋਭੀ ਸੀ ਕਿਸੇ ਦੀ 4-4, 5-5 ਕਿੱਲੇ ਆਏ। ਨੁਕਸਾਨ ਹੀ ਆ ਹੁਣ ਇਹਦਾ, ਕੋਈ ਫਾਇਦਾ ਤਾਂ ਹੈ ਨਹੀਂ। ਦੇਖੋ, ਆਹ ਆਪਣੇ ਪੱਠੇ ਵੀ ਗਿੱਠ ਗਿੱਠ ਹੋ ਗਏ ਸੀ। ਤੀਜੀ ਰੀ ਜਾਣੀ ਕਿ ਇਹ ਚ ਮਰ ਗਏ ਪੱਠੇ, ਹੁਣ ਆਹ ਮੁਰਕ ਜਿਹੀ ਰਹਿ ਗਈ, ਘਾਹ ਜਿਹੀ। ਪੱਠੇ ਤਾਂ ਸਾਰੇ ਮਰ ਗਏ। ਆਹ ਦੇਖੋ, ਵੱਟਾਂ ਤੇ ਜਿਹੜੀ ਮੱਕੀ ਲਾਈ ਸੀਗੀ, ਪੂਰੀ ਵਧੀਆ ਹੋ ਗਈ, ਕਿਉਂਕਿ ਪਾਣੀ ਬਾਹਲਾ ਖੜ੍ਹ ਗਿਆ। ਹੁਣ ਇਹ ਚ ਆਹ ਦੇਸੀ ਮੱਕੀ ਦੇ ਗਿਣਤੀ ਦੇ 100 ਕੁ ਟਾਂਡਾ ਰਹਿ ਗਿਆ। ਬਾਕੀ ਦੇ ਲਾ ਆਹ 10-11 ਵੱਟਾਂ ਸੀ, ਕਿਉਂਕਿ ਪਾਣੀ ਖੜਨ ਨਾਲ ਮਰ ਗਏ। ਹੁਣ ਆਹ ਟਾਂਡੇ ਜੇ ਬਚ ਗਏ ਆ ਕੁਛ ਆਹ ਦੇ। ਦੇਖੋ ਹੁਣ ਇਹਨਾਂ ਤੇ ਕਰਦੇ ਆ, ਚੱਲ ਬੀਜ ਤਾਂ ਬਣ ਜੂਗਾ, ਇਹਨੂੰ ਹੈਗੇ ਆ 50-60 ਟਾਂਡੇ, 70, ਤੇ ਇਹਨਾਂ ਚੋਂ ਚੱਲ ਗਾਂਹ ਨੂੰ ਬੀਜ ਤਾਂ ਤਿਆਰ ਹੋਊਗਾ, ਹੁਣ ਰੱਬ ਟਲ ਜੇ। ਦੇਖੋ ਇਹ ਤਾਂ ਅਜੇ ਆਈਂ ਆ, ਅੱਜ ਤੀਜਾ ਦਿਨ ਆ ਅੱਜ, ਮਾੜੀਆਂ ਛੱਤਾਂ ਸਿੱਟੂ। ਐ ਨਾ ਹੁਣ ਕੀ ਉਹ ਏਰੀਏ ਯਾਰ, ਵਿਚਾਰਾ ਪਹਿਲਾਂ ਹੀ ਡੁੱਬਿਆ ਪਿਆ, ਹੁਣ ਉੱਤੋਂ ਮੀਂਹ ਪਾਈ ਜਾਂਦਾ, ਪਾਣੀ ਆਈ ਜਾਂਦਾ, ਰੱਬ ਬੁਰੀ ਤੇ ਆਇਆ ਪਿਆ। ਹੁਣ ਤਾਂ ਇਦੂੰ ਟਲ ਜੇ ਤਾਂ ਚੰਗਾ, ਨਹੀਂ ਤਾਂ ਔਖਾ। ਇੱਧਰ ਵੀ ਵਿਚਾਰੇ ਲੋਕਾਂ ਦੇ ਘਰ ਡਿੱਗੀ ਜਾਂਦੇ ਆ ਪਾਣੀ ਨਾਲ, ਇਹ 'ਚ ਕਿਣਮਿਣ ਨਾਲ ਛੱਤਾਂ ਚੋਈ ਜਾਂਦੀਆਂ, ਲੈਂਟਰ ਵੀ ਚੋਈ ਜਾਂਦੇ ਆ, ਟਾਇਲ ਵਾਲੇ ਨੇ ਤਾਂ ਚੋਣਾ ਹੀ ਚੋਣਾ ਆ। ਖੇਤ ਹੁਣ ਦੋ ਦੋ ਵਾਰੀ ਗੇੜੇ ਮਾਰਨ ਆਉਂਦੇ ਆ, ਆਹ ਛੱਤਾਂ ਦੇਖਣ ਕੋਠੀਆਂ ਦੀਆਂ। ਤੇ ਆਹ ਸਾਰੀ ਸਰ੍ਹੋਂ ਸੀਗੀ ਤੁਰਤ ਆਈਆਂ ਹੀ, ਇਹ ਤਾਂ ਮਰ ਗਈ, ਤੁਹਾਨੂੰ ਦਿਖਾਈ ਸੀ, ਉੱਤੇ ਪਾਣੀ ਬਾਹਲਾ ਖੜ੍ਹ ਗਿਆ ਸੀ। ਤੇ ਆਹ ਦੇਖੋ ਹਲਦੀ ਹੁਣ ਆਏ ਜਾਂ ਦੁਬਾਰਾ ਨਿਕਲੀ ਸੀ ਵੀ ਪਾਣੀ ਚੋਂ ਤੱਕ ਕਈ ਦਿਨ ਡੁੱਬੀ ਰਹੀ ਆ। ਕਿੱਲੇ ਡੇਢ ਕਿੱਲੇ ਦੇ ਮੱਥੇ ਆ ਇਹ, ਬਹੁਤ ਭਾਰੀ ਸੀ ਇਹ ਵੀ ਹਲਦੀ। ਹੁਣ ਆਹ ਦੁਬਾਰਾ ਫੁੱਟੀ ਜੀ ਸੀਗੀ ਆਹ ਦੇ, ਦੇਖੋ ਐਂ ਜੀ, ਇਹ ਹੁਣ ਪਾਣੀ 'ਚ ਡੁੱਬੀ ਰਹੀ ਸੀ। ਵਧੀਆ ਬਣਦੇ। ਆਹ ਦੇਖੋ ਇੱਥੇ ਸਰ੍ਹੋਂ ਸੀ ਫੁੱਲ ਵਧੀਆ ਸਿਰੇ ਤਾਈਂ ਖੜ੍ਹੀ। ਚਲੋ ਇਹ ਵੀ ਸਾਡਾ ਛੋਟਾ ਵੀ ਆਇਆ ਵਿਆ ਨਾਲ ਆ ਦੇ। ਹਾਂ। ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।